ਬਰਨਾਲਾ ਪੁਲਿਸ ਵੱਲੋਂ ਇੱਕ ਬਲਾਈਂਡ ਟ੍ਰਿਪਲ ਮਰਡਰ ਕੇਸ ਨੂੰ ਟਰੇਸ ਕੀਤਾ ਗਿਆ ਹੈ। ਇੱਕ ਗੁੰਮਸ਼ੁਦਗੀ ਦੀ ਰਿਪੋਰਟ ਆਈ ਸੀ ਕਿ ਇੱਕ ਸੇਖਾ ਪਿੰਡ ਦੇ ਪਰਿਵਾਰ ਦੇ ਤਿੰਨ ਮੈਂਬਰ, ਜਿਹਦੇ ਵਿੱਚ ਕਿਰਨਜੀਤ ਕੌਰ, ਸੁਖਚੈਨਪ੍ਰੀਤ ਕੌਰ ਤੇ ਹਰਮਨਜੀਤ ਸਿੰਘ ਮਿਸਿੰਗ ਸੀਗੇ। ਇਨੀਸ਼ੀਅਲੀ ਸਾਨੂੰ ਕੋਈ ਲੀਡ ਨਹੀਂ ਮਿਲ ਰਹੀ ਸੀ ਕਿ ਬਾਅਦ 'ਚ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਯੂਜ਼ ਕਰਦੇ ਹੋਏ ਸਾਨੂੰ ਕੁਝ ਲੀਡ ਮਿਲੀ, ਤਾਂ ਉਹਦੇ ਵਿੱਚ ਇੱਕ ਸਸਪੈਕਟ ਕੁਲਵੰਤ ਸਿੰਘ ਉਰਫ ਕਾਂਤਾ ਨੂੰ ਰਾਉਂਡ ਅਪ ਕੀਤਾ ਗਿਆ। ਬਾਅਦ 'ਚ ਜਦੋਂ ਪੁੱਛਗਿੱਛ ਕੀਤੀ ਗਈ, ਸਾਨੂੰ ਇਹ ਪਤਾ ਲੱਗਾ ਕਿ ਜਿਹੜੀ ਕਿਰਨਜੀਤ ਕੌਰ ਹੈ, ਕੁਲਵੰਤ ਸਿੰਘ ਨਾਲ ਜਾਣ ਪਹਿਚਾਣ ਸੀਗੀ ਔਰ ਪੂਰਾ ਪਰਿਵਾਰ ਕੁਲਵੰਤ ਸਿੰਘ 'ਤੇ ਡਿਪੈਂਡੈਂਟ ਵੀ ਸੀਗਾ। ਸਾਰੇ ਘਰ ਦਾ ਸਾਰਾ ਕੁਝ ਵਹੀ ਦੇਖਦਾ ਸੀ। ਛੱਬੀ ਦਸ ਦੋ ਹਜ਼ਾਰ ਪੱਚੀ ਨੂੰ ਨੈਣਾ ਦੇਵੀ ਮੱਥਾ ਟੇਕਣ ਦੇ ਬਹਾਨੇ ਇਹਨਾਂ ਨੂੰ ਉਹ ਹਿਮਾਚਲ ਦੇ ਪ੍ਰਦੇਸ਼ ਲੈ ਗਿਆ ਸੀ ਔਰ ਵਾਪਸੀ ਵੇਲੇ, ਯਾਨੀ ਸਤਾਈ ਦਸ ਦੋ ਹਜ਼ਾਰ ਪੱਚੀ ਨੂੰ ਪਟਿਆਲੇ ਦੇ ਵਿੱਚ ਭਾਖੜਾ ਡੈਮ ਦੇ ਨੇੜੇ ਇਹਨਾਂ ਨੂੰ ਚਰਾਵਾ ਚਰਾਉਣ ਦੇ ਬਹਾਨੇ ਨਾਲ ਨਹਿਰ 'ਤੇ ਸੁੱਟਤਾ ਸੀ। ਔਰ ਬਾਅਦ 'ਚ ਜਿਹੜਾ ਇਹ ਕੁਲਵੰਤ ਕਾਂਟਾ ਹੈ, ਇੱਕ ਵੀਡੀਓ ਵੀ ਬਣਾ ਕੇ ਸ਼ੇਅਰ ਕਰ ਰਿਹਾ ਸੀ, ਜਿਹਦੇ ਵਿੱਚ ਇਹ ਆਪ ਕਹਿ ਰਿਹਾ ਸੀ ਕਿ ਮੈਂ ਸੁਸਾਈਡ ਕਰ ਰਹਾ, ਦੂਜੇ ਫੈਮਿਲੀ ਮੈਂਬਰ ਸੁਸਾਈਡ ਕਰ ਗਏ। ਇਸ ਤਰੀਕੇ ਨਾਲ ਉਹ ਗੁੰਮਰਾਹ ਵੀ ਕਰ ਰਿਹਾ ਸੀਗਾ। ਬਾਅਦ 'ਚ ਜਦੋਂ ਪ੍ਰੋਪਰ ਕਲੀਅਰ ਕੀਤਾ ਗਿਆ ਤਾਂ ਇਹ ਇੱਕ ਟ੍ਰਿਪਲ ਮਰਡਰ ਕੇਸ ਦਾ ਮਾਮਲਾ ਸਾਹਮਣੇ ਆਇਆ। ਇਹਨਾਂ ਦਾ ਬੈਕਗਰਾਉਂਡ ਇਹ ਸੀਗਾ ਕਿ ਪਰਿਵਾਰ ਕੋਲ ਲਗਭਗ ਛੇ ਕਿੱਲੇ ਜ਼ਮੀਨ ਸੀਗੇ ਔਰ ਉਹਦੇ ਉਹਦੇ ਸੇਲ ਤੋਂ ਕੁਝ ਪੈਸੇ ਆਏ ਸੀਗੇ। ਲਗਭਗ ਵੀਹ ਲੱਖ ਦਾ ਲੈਣ ਦੇਣ ਪੈਂਡਿੰਗ ਸੀਗਾ ਔਰ ਜਿਹੜੀ ਕਿਰਨਜੀਤ ਕੌਰ ਹੈ, ਇਹਦੇ ਵੱਲੋਂ ਜਦੋਂ ਪੈਸੇ ਬਾਰ ਬਾਰ ਮੰਗੇ ਜਾ ਰਹੇ ਸੀਗੇ, ਉਹਦੇ ਤਹਿਤ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੁਲਵੰਤ ਸਿੰਘ ਵੱਲੋਂ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਹਾਂ, ਇਹਦੇ ਵਿੱਚ ਦੋ ਬੋਡੀ ਜਿਹੜੀ ਹੈ, ਯਾਨੀ ਕਿਰਨਜੀਤ ਕੌਰ ਤੇ ਉਹਦੀ ਬੇਟੀ ਦੀ, ਸਿਰਸਾ ਤੋਂ ਬਰਾਮਦ ਕੀਤੀ ਗਈ ਸੀਗੀ। ਜਿਹੜਾ ਡਿਸੀਜ਼ਡ ਹਰਮਨਜੀਤ ਸਿੰਘ ਹੈ, ਉਹਦੀ ਬੋਡੀ ਹਲੇ ਵੀ ਬਰਾਮਦ ਕਰਨੀ ਬਾਕੀ ਹੈ। ਸਾਡੀ ਟੀਮ ਹਰਿਆਣੇ ਵੀ ਗਈ ਹੈ ਔਰ ਹਰਿਆਣਾ ਪੁਲਿਸ ਨਾਲ ਵੀ ਸਾਡਾ ਰਾਬਤਾ ਕਾਇਮ ਹੈ। ਅਸੀਂ ਉਹਦੀ ਹਿਫਾਜ਼ਤ ਕਰ ਰਹੇ ਹਾਂ।
ਜਿਵੇਂ ਪਿੰਡ ਵਾਲੇ ਅੱਜ ਵੱਡੀ ਗਿਣਤੀ 'ਚ ਤੁਹਾਡੇ ਕੋਲੇ ਪਹੁੰਚੇ ਨੇ ਪੁਲਿਸ ਨੂੰ ਮਿਲਣ, ਉਹਨਾਂ ਨਾਲ ਵੀ ਕੋਈ ਗੱਲਬਾਤ ਕੀਤੀ?
ਹੂੰ ਅਸੀਂ ਪਿੰਡ ਵਾਲੇ ਨਾਲ ਵੀ ਸਾਡੀ ਗੱਲਬਾਤ ਚੱਲ ਰਹੀ ਹੈ। ਉਹ ਜਿਹੜਾ ਫੈਕਟਸ ਸਾਨੂੰ ਦੱਸਣਗੇ, ਉਹਦੇ ਅਕੋਰਡਿੰਗਲੀ ਅਸੀਂ ਤਫਤੀਸ਼ ਸਾਰਾ ਫੈਕਟਸ ਲਾ ਕੇ ਮੁਕੰਮਲ ਕਾਰਵਾਈ ਕਰਾਂਗੇ।
ਸਿੰਘ ਨੇ ਇਹੀ ਮੰਨਿਆ ਵੀ ਇਕੱਲੇ ਨੇ ਅੰਜਾਮ ਦਿੱਤਾ ਜਾਂ ਇਹਦੇ ਨਾਲ ਕੋਈ ਹੋਰ ਵੀ ਸੀ?
ਸਰ, ਕਤਲ ਕਿਉਂ ਕੀਤਾ ਗਿਆ ਜੀ ਇਹ ਮਾੜਾ ਜਿਹਾ ਬਰੀਫ ਕਰ ਦਿਓ।
ਤੇ ਉਹ ਕਤਲ ਦੇ ਪਿੱਛੇ ਜਿਹੜੀ ਜ਼ਮੀਨ ਦੇ ਪੈਸੇ ਦੀ ਲੈਣ ਦੇਣ ਹੈ, ਉਹ ਸਾਹਮਣੇ ਆ ਰਹੀ ਹੈ। ਪ੍ਰਾਈਮ ਜੋ ਜਿਹੜੀ ਮੁੱਢਲੀ ਤਫਤੀਸ਼, ਉਹਦੇ ਵਿੱਚ ਵੀਹ ਲੱਖ ਦਾ ਲੈਣ ਦੇਣ ਪੈਂਡਿੰਗ ਸੀਗਾ ਔਰ ਉਹਦੇ ਤਹਿਤ ਹੀ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਹਲੇ ਇਸ ਬੰਦੇ ਨੂੰ ਪੇਸ਼ ਕਰਕੇ ਰਿਮਾਂਡ ਲੈਣਾ ਬਾਕੀ ਹੈ। ਬਾਅਦ ਚ ਤਫਤੀਸ਼ ਸਾਰਾ ਐਂਗਲ ਵੀ ਅਸੀਂ ਕਲੀਅਰ ਕਰਾਂਗੇ।
ਸਰ, ਇੱਕ ਜਾਣਾ ਇਕੱਲੇ ਇਕੱਲੇ ਇਹਨਾਂ ਦੇ।
ਸਰ, ਉਹ ਡੈੱਡ ਬੋਡੀਆਂ ਦੇ ਨਿਸ਼ਾਨ ਨੇ, ਕੀ ਉਹ ਕਤਲ ਕਰਕੇ ਸਿੱਟੀਆਂ ਗਈਆਂ ਸੀਗੀਆਂ?
ਉਹਦੇ ਕੋਲ ਸਾਰਾ ਪੋਸਟਮਾਰਟਮ ਦੇ ਵਿੱਚ ਕਲੀਅਰ ਹੋਣਾ ਹੈ। ਜਿਹੜੀ ਮੁੱਢਲੀ ਪੁ- ਪੁੱਛਗਿੱਛ, ਉਹਦੇ ਵਿੱਚ ਇਹ ਸਾਹਮਣੇ ਆਇਆ ਸੀ ਕਿ ਜਿਹੜਾ ਚਰਾਵਾ ਚਰਾਉਂਦੇ ਨਹਿਰ ਦੇ ਵਿੱਚ, ਉਹਦੇ ਬਹਾਨੇ ਪਹਿਲੇ ਮਦਰ ਤੇ ਬੇਟੀ ਨੂੰ ਸੁੱਟਤਾ ਸੀ, ਬਾਅਦ 'ਚ ਮੁੰਡੇ ਨੂੰ ਥੋੜ੍ਹਾ ਅੱਗੇ ਜਾ ਕੇ ਨਹਿਰ ਦੇ ਵਿੱਚ ਸੁੱਟਤਾ ਸੀ।
ਸਰ, ਦੋਸ਼ੀ ਇਹ ਇਕੱਲਾ ਬੰਦਾ ਹੀ ਹੈ ਜਾਂ ਹੋਰ ਵੀ ਨੇ? ਕਿਉਂਕਿ ਪਿੰਡ ਦੀਆਂ ਪੰਚਾਇਤਾਂ ਨੇ ਜਾਂ ਪਿੰਡ ਵਾਸੀ ਨੇ, ਉਹ ਕਹਿ ਰਹੇ ਨੇ ਕਿ ਇਹਦੇ 'ਚ ਉਹਦਾ ਸਾਰਾ ਫੈ- ਜਿਹੜੀ ਸਾਰੀ ਫੈਮਿਲੀ ਆ ਉਹ ਜ਼ਿੰਮੇਵਾਰ ਹੈ।
ਤੇ ਉਹ ਸਾਰਾ ਐਂਗਲ ਵੀ ਅਸੀਂ ਵੈਰੀਫਾਈ ਕਰਾਂਗੇ। ਇਨ ਕੇਸ ਕੋਈ ਕਨਸਪੀਰੇਸੀ ਦੇ ਵਿੱਚ ਕਿਸੇ ਹੋਰ ਦਾ ਨਾਂ ਵੀ ਆਉਂਦਾ, ਅਸੀਂ ਉਹ ਵੀ ਕਲੀਅਰ ਕਰਾਂਗੇ।